ਹਾਂਜੀ ਸਰ, ਵੱਧ ਤੋਂ ਵੱਧ ਸਹੂਲਤ ਵੀ ਚਲੋ ਚਾਹੀਦੀ ਹੈ ਸਾਨੂੰ, ਵੱਧ ਤੋਂ ਵੱਧ ਸਹੂਲਤ ਹੋਵੇ, ਸਭ ਕੁਝ ਸਾਨੂੰ ਇੱਥੇ ਚਾਹੀਦਾ ਵਾ, ਲੋੜ ਚਾਹੀਦੀ ਆ। ਗਰੀਬ ਆਦਮੀ ਪਿੰਡ, ਗਰੀਬਾਂ ਦਾ ਪਿੰਡ ਵਾ ਇਹ, ਤੇ ਸਭ ਕੁਝ ਚਾਹੀਦਾ ਸਾਨੂੰ ਇੱਥੇ।
ਇਹ ਜਿਹੜਾ ਜੇ ਪਾਣੀ 'ਚ ਡੁੱਬੀਆਂ ਹੋਣ ਤੇ ਉਹ ਗੱਲ ਵੱਖਰੀ ਹੈ, ਜਿਹੜਾ ਗਾਰੇ ਦੇ ਵਿੱਚ ਹੈ, ਇਹਨੂੰ ਰਿਕਵਰ ਕਰਨਾ ਨਹੀਂ ਪੋਸੀਬਲ ਹੈਗਾ। ਤੇ ਬਾਕੀ ਜਿਹੜਾ ਮੈਡੀਸਿਨ ਵਾ, ਉਹਦਾ ਤਾਂ ਕੋਈ ਲੇਖਾ ਹੀ ਨਹੀਂ। ਮੈਡੀਸਿਨ ਵੀ ਪੰਜਾਹ ਸੱਠ ਹਜ਼ਾਰ ਦੀ ਤਕਰੀਬਨ ਮੈਡੀਸਿਨ ਇੱਕ ਮਹੀਨੇ ਦੀ ਲਗਾਤਾਰ ਜਿਹੜੀ ਸਾਡੇ ਕੋਲ ਸਟਾਕ ਹੁੰਦਾ ਅਵੇਲੇਬਲ, ਉਹ ਸਾਰਾ ਖਰਾਬ ਹੋ ਗਿਆ।
ਸੇਵਾ ਕਰ ਰਹੇ ਹਾਂ ਸਰ, ਸਾਡੀ ਵੀ ਚਲੋ ਡਿਊਟੀ ਚੱਲ ਰਹੀ ਆ, ਅਸੀਂ ਵੀ ਡਿਊਟੀ ਤੇ ਚਲੋ ਆਪਣੇ ਆ ਰਹੇ ਹਾਂ। ਡਿਊਟੀ ਆਪਾਂ ਨਿਭਾ ਰਹੇ ਹਾਂ, ਇਦਾਂ ਹੀ ਨਿਭਾ ਰਹੇ ਹਾਂ, ਚਿੱਕੜ ਖੋਬੇ ਦੇ ਵਿੱਚ ਵੀ ਨਿਭਾ ਰਹੇ ਹਾਂ।
ਸਤਿ ਸ਼੍ਰੀ ਅਕਾਲ, ਦਾ Great Punjabi TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਅਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਦੋਂ ਹੜ੍ਹਾਂ ਦਾ ਪ੍ਰਕੋਪ ਹਲਕਾ ਅਜਨਾਲਾ ਦੇ ਅੰਦਰ ਹੁੰਦਾ ਤੇ ਕੀ ਹਾਲਾਤ ਨੇ, ਕਿਉਂਕਿ ਇਹ ਜਦੋਂ ਘੋਨੇਵਾਲ ਤੋਂ ਬੰਨ ਟੁੱਟਦਾ ਹੈ ਤੇ ਹਲਕਾ ਅਜਨਾਲਾ ਦੇ ਬਹੁਤ ਸਾਰੇ ਪਿੰਡ, ਮੈਂ ਗੱਲ ਕਰਾਂ, ਉਹ ਪਾਣੀ ਤੋਂ ਪ੍ਰਭਾਵਿਤ ਹੁੰਦੇ ਨੇ, ਹੜ੍ਹਾਂ ਤੋਂ ਪ੍ਰਭਾਵਿਤ ਹੁੰਦੇ ਨੇ, ਬਹੁਤ ਸਾਰਾ ਨੁਕਸਾਨ ਹੋ ਜਾਂਦਾ ਹੈ। ਤੇ ਜੇ ਮੈਂ ਸਰਕਾਰੀ ਇਮਾਰਤਾਂ ਦੀ ਗੱਲ ਕਰਾਂ, ਜੇ ਮੈਂ ਸਰਕਾਰੀ ਸਕੂਲਾਂ ਦੀ ਗੱਲ ਕਰਾਂ, ਸਰਕਾਰੀ ਡਿਸਪੈ- ਡਿਸਪੈਂਸਰੀਆਂ ਦੀ ਗੱਲ ਕਰਾਂ ਤੇ ਮੁਹੱਲਾ ਕਲੀਨਿਕ ਜਿਹੜੇ ਬਣਾਏ ਗਏ ਸੀ ਸਰਕਾਰ ਵੱਲੋਂ, ਉਹਨਾਂ ਦੀ ਗੱਲ ਕਰਾਂ ਤੇ ਬਹੁਤ ਮਾੜੇ ਹਾਲਾਤ ਹੋਏ ਨੇ, ਜੇ ਕਿ ਬਾਰਿਸ਼ ਦੇ ਪਾਣੀ ਜਿਹੜਾ ਭਰਨ ਨਾਲ ਬਹੁਤ ਸਾਰਾ ਨੁਕਸਾਨ ਹੋ ਚੁੱਕਾ। ਇਸ ਵੇਲੇ ਅਸੀਂ ਪਿੰਡ ਨੰਗਲ ਸੋਹਲ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਇਹ ਬਣਾਇਆ ਗਿਆ ਜਿਹੜਾ ਸੀਗਾ, ਸਰਕਾਰ ਵੱਲੋਂ ਬਣਾਇਆ ਗਿਆ ਸਿਹਤ ਸਹੂਲਤਾਂ ਵਾਸਤੇ, ਜਿਹੜਾ ਲੋਕਾਂ ਦੀ ਸਿਹਤ ਸਹੂਲਤਾਂ ਵਾਸਤੇ ਜਿਹੜਾ ਬਣਾਇਆ ਗਿਆ ਸੀ, ਉਸ ਤਰੀਕੇ ਨਾਲ ਇੱਥੇ ਪਾਣੀ ਭਰ ਗਿਆ। ਬਿਲਕੁਲ ਪਾਣੀ ਭਰਨਾ ਜਿਹੜਾ ਬਹੁਤ ਸਾਰਾ ਨੁਕਸਾਨ ਹੋਇਆ। ਜੇ ਮੈਂ ਗੱਲ ਕਰਾਂ, ਸਾਰਾ ਰਿਕਾਰਡ ਭਿੱਜ ਚੁੱਕਾ ਵਾ, ਜੇ ਇਨਵਰਟਰ, ਬੈਟਰੀ ਸਭ ਕੁਝ ਜਿਹੜਾ ਇੱਥੇ ਉਹ ਪਾਣੀ ਨਾਲ ਭਰ ਚੁੱਕਾ। ਤੇ ਲਗਾਤਾਰ ਹੱਲੇ ਵੀ ਜਿਹੜੇ ਮੈਂ ਥੱਲੇ ਗੱਲ ਕਰਾਂ ਤੇ ਹੱਲੇ ਵੀ ਗਾਰ ਜਿਹੜੀ ਆ ਥੱਲੇ ਭਰੀ ਹੋਈ ਆ, ਸਾਰੀਆਂ ਚੇਅਰਾਂ ਖਰਾਬ ਹੋ ਚੁੱਕੀਆਂ, ਕਿਉਂਕਿ ਲਗਾਤਾਰ ਇਸ ਥਾਂ ਦੇ ਉੱਤੇ ਪਾਣੀ ਕਰੀਬ ਕਰੀਬ ਜਿਹੜਾ ਅਹ, ਜੇ ਮੈਂ ਗੱਲ ਕਰਾਂ ਤੇ ਸੱਤ ਤੋਂ ਅੱਠ ਫੁੱਟ ਜਿਹੜਾ ਪਾਣੀ ਭਰ ਚੁੱਕਾ ਸੀ। ਮੈਂ ਸਹਿਯੋਗੀ ਆਪਣੇ ਨੂੰ ਕਹੂੰਗਾ ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾਊਗਾ ਕਿ ਉਹ ਦੇਖੋ, ਤਸਵੀਰਾਂ 'ਚ ਦਿਖ ਰਿਹਾ ਆ, ਪਾਣੀ ਦੇ ਨਿਸ਼ਾਨ ਦਿਸ ਰਹੇ ਨੇ, ਜਿਹੜੇ ਕਿ ਲਗਾਤਾਰ ਇੱਥੋਂ ਤੱਕ ਜਿਹੜਾ ਪਾਣੀ ਸੀਗਾ ਉਹ ਭਰ ਚੁੱਕਾ ਸੀ ਅਤੇ ਬਹੁਤ ਸਾਰਾ ਜਿਹੜਾ ਨੁਕਸਾਨ ਸੀਗਾ ਉਹ ਹੋ ਚੁੱਕਾ ਤੇ ਬਹੁਤ ਸਾਰੀਆਂ ਜਿਹੜੀ ਮਸ਼ੀਨਰੀ ਸੀਗੀ, ਕੰਪਿਊਟਰ ਸੀਗੇ, ਸਭ ਉਹ ਇਹਦੇ ਪਾਣੀ ਨਾਲ ਖਰਾਬ ਹੋ ਚੁੱਕੇ ਨੇ ਤੇ ਬਹੁਤ ਸਾਰਾ ਜਿਸ ਤਰੀਕੇ ਨਾਲ ਮੈਂ ਗੱਲ ਕਰਾਂ ਨੁਕਸਾਨ ਹੋ ਚੁੱਕਾ। ਮੈਂ ਸਹਿਯੋਗੀ ਨੂੰ ਕਹੂੰਗਾ ਨਾਲ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਣਗੇ ਕਿ ਜਿਹੜੀਆਂ ਅਹ, ਪਾਣੀ ਠੰਡੇ ਪਾਣੀ ਨੂੰ ਠੰਡਾ ਕਰਨ ਵਾਲੀ ਮਸ਼ੀਨ ਆ, ਉਹ ਵੀ ਖਰਾਬ ਹੋ ਚੁੱਕੀ, ਪਾਣੀ ਭਰ ਚੁੱਕਾ ਸੀਗਾ। ਇੱਧਰ ਜਿਹੜਾ ਇਨਵਰਟਰ ਆ, ਕੰਪਿਊਟਰ ਆਪਰੇਟਰ ਆ, ਸਭ ਕੁਝ ਜਿਹੜਾ ਖਰਾਬ ਹੋ ਚੁੱਕਾ ਵਾ। ਇੱਥੇ ਲਗਾਤਾਰ ਅਹ, ਸਰ ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਨੇ, ਜਿਹਨਾਂ ਵੱਲੋਂ ਸਾਰੀਆਂ ਵਾ ਇਹ ਸੇਵਾਵਾਂ ਨਿਭਾਈਆਂ ਜਾਂਦੀਆਂ ਸੀ, ਇੱਥੋਂ ਦੀ ਦੇਖਭਾਲ ਕੀਤੀ ਜਾਂਦੀ ਸੀ। ਅਹ, ਹਾਂਜੀ ਸਰ, ਕੀ ਨਾਂ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਡਾਕਟਰ ਅਮਨਪ੍ਰੀਤ ਸਿੰਘ ਹੈ। ਮੈਂ ਇੱਥੇ ਮੈਡੀਕਲ ਆਫੀਸਰ ਦੀ ਪੋਸਟ ਵੱਲੋਂ ਤੈਨਾਤ ਸੀਗਾ ਤੇ ਜਦੋਂ ਪਾਣੀ ਆਉਣ ਤੋਂ ਪਹਿਲਾਂ ਤੱਕ ਤੇ ਸਾਡੇ ਕੋਲ ਇਹ ਨਵੀਆਂ ਬਿਲਡਿੰਗਸ ਬਣੀ ਸੀਗੇ, ਏ ਕਲਾਸ ਮਟੀਰੀਅਲ ਸੀਗਾ, ਸਾਰਾ ਕੁਛ ਬੜਾ ਵਧੀਆ ਸੀਗਾ ਸਾਰਾ ਆਪਰੇਟਸ। ਜਦੋਂ ਪਾਣੀ ਆਇਆ ਤਾਂ ਫਿਰ ਪਾਣੀ ਆ ਹੀ ਇੰਨਾ ਜ਼ਿਆਦਾ ਗਿਆ ਵੀ ਅਸੀਂ ਆਪਣੇ ਮਨੋਂ ਜਿੰਨੀ ਮਰਜ਼ੀ ਕੋਸ਼ਿਸ਼ ਕੀਤੀ ਵੀ ਬੈਂਚਾਂ ਦੇ ਉੱਪਰ ਵੀ ਸਮਾਨ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਾਰਾ ਕੁਝ ਬੈਂਚ ਹੀ ਪੁੱਠੇ ਹੋ ਗਏ ਉਹਦੇ ਪਾਣੀ ਦੇ ਨਾਲ। ਤੇ ਇਲੈਕਟ੍ਰੀਕਲ ਅਪਲਾਈਐਂਸਸ ਤੇ ਜਿੰਨੇ ਸੀਗੇ ਸਾਡੇ ਲੈਪਟਾਪ, ਟੈਬ, ਆਪਣੇ ਵਾਟਰ ਡਿਸਪੈਂਸਰ ਮਸ਼ੀਨ, ਆਪਣੇ ਨੀਡਲ ਕਟਰ, ਜਿੰਨੇ ਵੀ ਸਾਡਾ ਇਨਵਰਟਰ ਹੋ ਗਿਆ, ਫਰਿੱਜ ਹੋ ਗਈ, ਰੈਫਰੀ, ਸਾਰਾ ਕੁਝ ਹੀ ਖਰਾਬ ਹੋ ਗਿਆ। ਤੇ ਨਾਲ ਸਾਡਾ ਮੇਨ ਸੀਗਾ, ਸਾਡਾ ਰਿਕਾਰਡ ਸੀਗਾ, ਉਹ ਸਾਰਾ ਸਾਡਾ ਖਰਾਬ ਹੋ ਗਿਆ ਜੀ।
ਨੁਕਸਾਨ ਕਿੰਨਾ ਕੁ ਹੈ ਜਿਸ ਤਰੀਕੇ ਨਾਲ ਮੈਂ ਗੱਲ ਕਰਾਂ ਸਾਰੇ
ਹਾਂਜੀ, ਜੇ ਜੇ ਇਹਨੂੰ ਕੀਮਤ ਦੇ ਵਜੋਂ ਕੀਤਾ ਜਾਵੇ ਤੇ ਘੱਟੋ ਘੱਟ ਦੋ ਢਾਈ ਲੱਖ ਤੋਂ ਉੱਪਰ ਦਾ ਨੁਕਸਾਨ ਹੈ ਜੇ ਕੀਮਤ ਤੇ। ਬਾਕੀ ਜਿਹੜਾ ਮੈਡੀਸਿਨ ਵਾ ਉਹਦਾ ਤਾਂ ਕੋਈ ਲੇਖਾ ਹੀ ਨਹੀਂ। ਮੈਡੀਸਿਨ ਵੀ ਪੰਜਾਹ ਸੱਠ ਹਜ਼ਾਰ ਦੀ ਤਕਰੀਬਨ ਮੈਡੀਸਿਨ ਇੱਕ ਮਹੀਨੇ ਦੀ ਲਗਾਤਾਰ ਜਿਹੜੀ ਸਾਡੇ ਕੋਲ ਸਟਾਕ ਹੁੰਦਾ ਅਵੇਲੇਬਲ, ਉਹ ਸਾਰਾ ਖਰਾਬ ਹੋ ਗਿਆ। ਤੇ ਜਿਹੜਾ ਰਿਕਾਰਡ ਸੀਗਾ ਪਿਛਲੇ ਪੰਜ ਦਸ ਸਾਲਾਂ ਤੋਂ, ਜਿਹੜਾ ਕੋਈ ਲਾਗੇ ਸਾਡੇ ਜਿਹੜੇ ਏ ਐਨ ਐਮ ਆਸ਼ਾ ਜਿਹੜੇ ਜਨ ਜਨਮ ਮੌਤ ਦਾ ਜਿਹੜੇ ਰਿਕਾਰਡ ਰੱਖਦੇ, ਉਹ ਵੀ ਸਾਡਾ ਸਾਰਾ ਖਰਾਬ ਹੋ ਗਿਆ।
ਰਿਕਾਰਡ ਦੀ ਆਪਾਂ ਗੱਲ ਕੀਤੀ, ਕਿਉਂਕਿ ਜਿਸ ਤਰੀਕੇ ਨਾਲ ਜਨਮ ਮਰਨ ਦੇ ਰਿਕਾਰਡ ਦਾ ਬਹੁਤ ਕੀਮਤੀ ਹੁੰਦਾ ਆ, ਕਿਉਂਕਿ ਉਹ ਹਰ ਬੰਦੇ ਦਾ ਰਿਕਾਰਡ ਰੱਖਿਆ ਹੁੰਦਾ, ਉਸ ਤੋਂ ਹੀ ਅਗਾਂਹ ਜਿਹੜੇ ਉਹਨਾਂ ਦੇ ਸਰਟੀਫਿਕੇਟ ਬਣਨੇ ਹੁੰਦੇ ਆ, ਬਹੁਤ ਸਾਰੇ ਲੋਕਾਂ ਨੂੰ ਜ਼ਰੂਰਤ ਹੁੰਦੀ ਆ।
ਹਾਂਜੀ, ਬਿਲਕੁਲ, ਹਾਂਜੀ।
ਕੋਈ ਸੰਭਵ ਹੈ ਕਿ ਉਹ ਚੀਜ਼ਾਂ ਬਚ ਸਕਦੀਆਂ ਨੇ ਕਿ ਗਲ ਚੁੱਕੀਆਂ ਨੇ?
ਨਹੀਂ, ਉਸ ਤਰ੍ਹਾਂ ਉਹਦਾ ਵੈਸੇ ਤਾਂ ਇਹਨਾਂ ਨੇ ਆਨਲਾਈਨ ਅੱਜ ਕੱਲ੍ਹ ਆਪਾਂ ਸਾਰਾ ਕਰ ਦਿੰਦੇ, ਪਰ ਜਿਹੜਾ ਆਪਣੇ ਹਾਰਡ ਕਾਪੀਜ਼ ਇਹ ਨਹੀਂ ਬਚਣੀਆਂ, ਇਹ ਸਾਰਾ ਖਰਾਬ ਹੋ ਚੁੱਕਾ ਹੈ। ਇਹ ਜਿਹੜਾ ਜੇ ਪਾਣੀ 'ਚ ਡੁੱਬਿਆ ਹੋਣ ਤੇ ਉਹ ਗੱਲ ਵੱਖਰੀ ਹੈ, ਜਿਹੜਾ ਗਾਰੇ ਦੇ ਵਿੱਚ ਹੈ ਇਹਨੂੰ ਰਿਕਵਰ ਕਰਨਾ ਨਹੀਂ ਪੋਸੀਬਲ ਹੈਗਾ।
ਬਿਲਡਿੰਗ ਦਾ ਕੀ ਹਾਲਾਤ ਨੇ? ਕਿਉਂਕਿ
ਬਿਲਡਿੰਗ ਦੀ ਜਿਹੜੀ ਪਿੱਛੇ ਵਾਲੀ ਕੰਧ ਸੀਗੀ ਉਹ ਡਿੱਗ ਗਈ ਆ, ਤੇ ਜਿਹੜੀਆਂ ਆਹ ਦੋ ਤਿੰਨ ਕੰਧਾਂ ਨੇ ਇਹ ਮਤਲਬ ਕਿ ਬਿਲਕੁਲ ਕਮਜ਼ੋਰ ਹੋ ਚੁੱਕੀਆਂ ਵਾ ਵੀ ਇੱਕ ਝਟਕੇ ਨਾਲ ਕਿਸੇ ਤੇ ਵੀ ਡਿੱਗ ਸਕਦੀਆਂ। ਇਹ ਖਤਰੇ ਵਾਲੀ ਗੱਲ ਹੀ ਆ। ਆਪਾਂ ਐਸਐਮਓ ਦਫ਼ਤਰ ਤੇ ਸਿਵਲ ਸਰਜਨ ਦਫ਼ਤਰ ਗੱਲ ਕੀਤੀ ਹੋਈ ਆ, ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਪੂਰੀ ਰਿਪੇਅਰ ਕਰਕੇ ਸਾਡਾ ਜਿਹੜਾ ਮਟੀਰੀਅਲ ਜਿਹੜਾ ਵਰਕਿੰਗ ਕੰਡੀਸ਼ਨ 'ਚ ਹੋਏਗਾ ਠੀਕ ਕਰਾ ਕੇ, ਨਹੀਂ ਤਾਂ ਤੁਹਾਨੂੰ ਨਵਾਂ ਪ੍ਰੋਵਾਈਡ ਕਰਾ ਦਿੱਤਾ ਜਾਊਗਾ।
ਅੱਜ ਸਫਾਈ ਚੱਲ ਰਹੀ ਹੈ, ਸਰਕਾਰ ਵੱਲੋਂ ਵੀ ਇੱਕ ਮਿਸ਼ਨ ਚਲਾਇਆ ਜਾ ਰਿਹਾ ਵਾ ਤੇ ਤੁਹਾਡੇ ਵੱਲੋਂ ਵੀ ਅੱਜ ਸਫਾਈ ਕਰਾਈ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਸਫਾਈ ਸਾਡੇ ਜਿਹੜੇ ਕਲਾਸ ਫੋਰ ਵਾ ਉਹ ਮਤਲਬ ਆਪ ਹੀ ਬੜੇ ਹਿੰਮਤੀ ਨੇ, ਉਹ ਲੱਗੇ ਹੋਏ ਨੇ, ਆਪਦਾ ਸਾਰਾ ਪਰਿਵਾਰ ਨਾਲ ਲੈ ਕੇ ਆਏ, ਉਹ ਸਹਿ ਪਰਿਵਾਰ ਲੱਗੇ ਹੋਏ ਨੇ। ਬਾਕੀ ਆਪਾਂ ਲੇਬਰ ਤੇ ਵੀ ਥੋੜੇ ਬੰਦੇ ਲਗਾਏ, ਆਪ ਵੀ ਲੱਗੇ ਹੋਏ ਆ ਸਵੇਰ ਦੇ, ਦੋ ਤਿੰਨ ਦਿਨ ਲੱਗ ਜਾਣੇ ਅਜੇ ਵਰਕਿੰਗ ਕੰਡੀਸ਼ਨ ਚ ਆਉਂਦੇ ਆਉਂਦੇ।
ਪਰ ਲੱਗਦਾ ਕਿ ਬਹੁਤ ਜ਼ਰੂਰਤ ਹੈ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਸਰਹੱਦੀ ਖੇਤਰ ਦੇ ਲੋਕ ਨੇ, ਇਹਨਾਂ ਲੋਕਾਂ ਵਾਸਤੇ ਅਜਨਾਲਾ ਇੱਥੋਂ ਘੱਟ ਤੋਂ ਘੱਟ ਵੀਹ ਬਾਈ ਕਿਲੋਮੀਟਰ ਦੂਰ ਆ, ਉੱਥੇ ਜਾਣਾ ਮੁਸ਼ਕਲ ਆ, ਉਹਦੇ ਲਈ ਇਹ ਬਹੁਤ ਜ਼ਰੂਰੀ ਹੈ ਸਿਹਤ ਸਹੂਲਤਾਂ ਵਾਸਤੇ,
ਹਾਂਜੀ, ਸਿਹਤ ਸਹੂਲਤਾਂ ਸਾਡੇ ਐਵੇਂ ਸੀਗਾ ਕਿ ਬਤਾਲੀ ਤਰਤਾਲੀ ਦੇ ਟੈਸਟ ਹੁੰਦੇ ਸੀ ਤਕਰੀਬਨ ਸਾਡੇ ਸਾਰੇ, ਜਿੰਨੇ ਸਾਡੇ ਇੱਥੇ ਟੈਸਟ ਸੀਗੇ ਉਹ ਹੁਣ ਉਹ ਸਹੂਲਤਾਂ ਤੋਂ ਵਾਂਝੇ ਨੇ। ਹੁਣ ਜਿਸ ਤਰ੍ਹਾਂ ਬਿਮਾਰੀ ਫੈਲਣੀ ਆ ਜਾਂ ਕੁਝ ਹੋਰ ਵਾ, ਮੈਡੀਕਲ ਕੈਂਪ ਜ਼ਰੂਰ ਲੱਗ ਰਹੇ ਨੇ ਸਰਕਾਰ ਵੱਲੋਂ, ਪਰ ਜਿਹੜੀ ਇਹ ਸਹੂਲਤ ਸੀ ਇਹ ਜਿੰਨੀ ਜਲਦੀ ਦਰੁਸਤ ਕਰਦੇ ਉਹਨਾਂ ਲੋਕਾਂ ਦੀ ਭਲਾਈ, ਲੋਕਾਂ ਲਈ ਫਾਇਦੇਮੰਦ ਹੈ ਜੀ।
ਕਿਉਂਕਿ ਸਰਕਾਰ ਨੇ ਮੁਹੱਲਾ ਕਲੀਨਿਕ ਖੋਲ੍ਹੇ ਸੀਗੇ ਕਿ ਜਿਹੜੇ ਪਿੰਡ ਪਿੰਡ ਦੇ ਲੋਕ ਆ, ਹਰ ਦੋ ਤਿੰਨ ਪਿੰਡਾਂ ਦੇ ਇੱਕ ਮੁਹੱਲਾ ਕਲੀਨਿਕ ਖੁੱਲ੍ਹ ਜੇ, ਜਿਹੜੇ ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਸਕਣ।
ਹਾਂਜੀ ਹਾਂਜੀ
ਪਰ ਇਸ ਹੜ੍ਹਾਂ ਨੇ ਬਹੁਤ ਸਾਰਾ ਨੁਕਸਾਨ ਕਰਤਾ ਆ, ਬਹੁਤ ਸਾਰਾ।
ਹਾਂਜੀ ਹਾਂਜੀ ਸਾਡੀ
ਲੱਗਦਾ ਕਿ ਇਹ ਹਾਲੇ ਆਉਣ ਵਾਲਾ ਸਮਾਂ ਲੱਗ ਜੂਗਾ ਇਹਨਾਂ ਨੂੰ ਫੇਰ ਦਰੁਸਤ ਹੁੰਦੇ ਆ, ਕੰਪਿਊਟਰ ਪ੍ਰਿੰਟਰ ਬਣਦੇ ਆ, ਮੈਡੀਸਨ ਆਉਂਦੇ ਆ, ਲੱਗ ਸਕਦਾ ਕਿ ਇਹ ਸਮਾਂ ਲੱਗ ਸਕਦਾ ਇਹਨਾਂ ਨੂੰ?
ਹਾਂਜੀ ਹਾਂਜੀ ਅਜੇ ਇਹਨੂੰ ਜਿਹੜਾ ਜਿਹੜਾ ਬਿਲਕੁਲ ਪਿਛਲੀ ਵਰਕਿੰਗ ਕੰਡੀਸ਼ਨ ਚ ਆਉਣ ਚ ਤੇ ਅਜੇ ਲੱਗ ਜਾਣਾ ਕੋਈ ਦਸ ਪੰਦਰਾਂ ਦਿਨ ਆਪਾਂ ਮੰਨ ਕੇ ਚੱਲੀਏ, ਤੇ ਕਿਉਂਕਿ ਸਾਡੀ ਸੱਠ ਸੱਤਰ ਦੀ ਪੰਜਾਹ ਦੀ ਕਰੀਬ ਓਪੀਡੀ ਸੀਗੀ ਸਾਡੇ ਕੋਲ, ਰੋਜ਼ ਪੰਜਾਹ ਸੱਠ ਮਰੀਜ਼ ਤੋਂ ਉੱਪਰ ਸਾਡੇ ਕੋਲ ਆਉਂਦੇ ਸੀਗੇ। ਕਈਆਂ ਦੀ ਪੱਕੀ ਸ਼ੂਗਰ ਦੀ, ਬੀਪੀ ਦੀ ਦਵਾਈ ਇੱਥੋਂ ਚੱਲਦੀ ਸੀਗੀ। ਅਸੀਂ ਆਪਣੇ ਮਨੋਂ ਕੋਸ਼ਿਸ਼ ਅਸੀਂ ਪੂਰੀ ਕੀਤੀ ਵੀ ਘਰ ਘਰ ਜਾ ਕੇ ਵੀ ਦਵਾਈ ਵੰਡੀਏ, ਪਰ ਇਹ ਜਿਹੜਾ ਕਲੀਨਿਕ ਸਾਡਾ ਚਾਲੂ ਹੋਣਾ ਇਹ ਬਹੁਤ ਜ਼ਰੂਰੀ ਹੈ। ਇਹਨੂੰ ਜਿੰਨੀ ਜਲਦੀ ਕਰ ਕਰ ਲਾਂਗੇ ਸਾਡੇ ਲਈ ਤੇ ਸਾਡੇ ਲੋਕਾਂ ਲਈ ਓਨਾ ਫਾਇਦੇਮੰਦ ਚੀਜ਼ ਹੈ।
ਅਹ ਬਿਲਕੁਲ ਤੁਸੀਂ ਤਸਵੀਰਾਂ ਦੇਖ ਰਹੇ ਹੋ, ਮੈਂ ਸਹਿਯੋਗੀ ਨੂੰ ਕਹੂੰਗਾ ਵੀ ਤੁਹਾਨੂੰ ਦਿਖਾਉਣਗੇ ਕਿ ਕੀ ਹਾਲਾਤ ਨੇ, ਕਿਉਂਕਿ ਲਗਾਤਾਰ ਜਿਹੜੀ ਆ ਉਹ ਸਫਾਈ ਵੀ ਕੀਤੀ ਜਾ ਰਹੀ ਆ। ਬਿਲਕੁਲ ਲਗਾਤਾਰ ਉਸੇ ਤਰੀਕੇ ਨਾਲ ਸਾਡੇ ਨਾਲ ਇੱਥੇ ਸੇਵਾ ਕਰਮਚਾਰੀ ਵੀ ਮੌਜੂਦ ਨੇ ਮੈਡਮ, ਜਿਨ੍ਹਾਂ ਵੱਲੋਂ ਲਗਾਤਾਰ ਇਹ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਅਹ ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਕੌਰ।
ਅਹ ਹਾਂਜੀ, ਬੜਾ ਸੰਕਟ ਦੀ ਘੜੀ ਬਣੀ ਸੀ, ਜਿਹੜਾ ਹੜ੍ਹ ਨੇ ਬਹੁਤ ਸਾਰਾ ਨੁਕਸਾਨ ਕੀਤਾ। ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਸਰ, ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ ਸਰ।
ਪਰ ਅੱਜ ਬਹੁਤ ਵੱਡੀ ਸੇਵਾ ਲੱਗ ਰਹੀ ਹੈ ਅੰਦਰੋਂ।
ਬਹੁਤ ਵੱਡੀ, ਹਾਂਜੀ, ਮੁਸੀਬਤ ਆ ਬਹੁਤ ਵੱਡੀ ਜੀ, ਮੁਸੀਬਤ ਸਾਡੇ ਵਾਸਤੇ ਪੈ ਗਈ ਹੈ। ਕੀ ਕਰ ਸਕਦੇ ਹਾਂ, ਗਰੀਬ ਆਦਮੀ ਹਾਂ, ਸਾਡੇ ਕੋਲ ਇੰਨਾ ਜਿਹਾ ਕੰਮ ਹੋਣ ਵਾਲਾ ਨਹੀਂ ਸੀ ਜਿਹੜਾ ਸਾਨੂੰ ਕਰਨਾ ਪੈਣ ਡਿਆ ਜੀ ਸਰ।
ਪਰ ਅੱਜ ਹੁਣ ਅੰਦਰੋਂ ਚਿੱਕੜ ਕਿੰਨਾ ਗਾਰ ਨਿਕਲ ਰਹੀ ਕਿ?
ਬਹੁਤ ਜ਼ਿਆਦਾ ਕੱਢਿਆ ਜੇ ਆ, ਤੁਸੀਂ ਆਪਣੀ ਅੱਖਾਂ ਨਾਲ ਦੇਖ ਸਕਦੇ, ਇੱਧਰ ਨੂੰ ਰੋੜ ਰੋੜ ਕੇ ਅਸੀਂ ਕਰ ਦਿੱਤਾ ਵਾ। ਇਹ ਮਤਲਬ ਇਹਨਾਂ ਗੋਡੇ ਗੋਡੇ ਤੇ ਸਰ ਵੇਖ ਰਹੇ, ਸਵੇਰ ਦਾ ਕੱਢ ਰਹੇ ਆ।
ਅੱਛਾ ਜੀ।
ਸਵੇਰ ਦੇ ਸੱਤ ਵਜੇ ਦੇ ਲੱਗੇ ਸਰ ਅਸੀਂ। ਅਸੀਂ ਘ ਪੁੱਛ ਲਓ, ਅਸੀਂ ਘਰਾਂ ਨੂੰ ਵੀ ਨਹੀਂ ਗਏ, ਰੋਟੀ ਖਾਣ ਤੱਕ ਨਹੀਂ ਅਸੀਂ ਘਰੇ ਗਏ ਸਵੇਰ ਦੇ।
ਪਰ ਹੁਣ ਤੁਸੀਂ ਆਪਣੇ ਪਰਿਵਾਰ ਨਾਲ ਲੈ ਕੇ ਸੇਵਾ ਕਰ ਰਹੇ ਹੋ?
ਅਸੀਂ ਪਰਿਵਾਰ ਨਾਲ, ਨਾਲ ਮੇਰਾ ਬੇਟਾ ਵਾ, ਨਾਲ ਮੇਰੇ ਹਸਬੈਂਡ ਦੇ ਨਾਲ ਦੋ ਬੰਦੇ ਲਾਏ ਮਜ਼ਦੂਰ।
ਮਨਸ਼ਾ ਇਹੀ ਹੈ ਕਿ ਪਿੰਡ ਨੂੰ ਸਿਹਤ ਸਹੂਲਤਾਂ ਛੇਤੀ ਮਿਲ ਜਾਣ, ਤਾਂ ਸੇਵਾ ਕਰ ਰਹੇ ਹੋ।
ਛੇਤੀ ਮਿਲ ਜਾਣ, ਹਾਂਜੀ ਸਰ। ਸੱਤਾਂ ਸੇਵਾ ਕਰ ਰਹੇ ਹਾਂ ਸਰ। ਸਾਡੀ ਵੀ ਚਲੋ ਡਿਊਟੀ ਚੱਲ ਰਹੀ ਆ, ਅਸੀਂ ਵੀ ਡਿਊਟੀ ਤੇ ਚਲੋ ਆਪਣੇ ਆ ਰਹੇ ਹਾਂ, ਡਿਊਟੀ ਆਪਾਂ ਨਿਭਾ ਰਹੇ ਹਾਂ, ਇੱਦਾਂ ਹੀ ਨਿਭਾ ਰਹੇ ਹਾਂ, ਚਿੱਕੜ ਖੋਬੇ ਦੇ ਵਿੱਚ ਵੀ ਨਿਭਾ ਰਹੇ ਹਾਂ।
ਪਰ ਬੜੀ ਚਲੋ ਪਰਮਾਤਮਾ ਦੀ ਕਰੋਪੀ ਆ, ਕਿਉਂਕਿ ਉਹਦੇ ਪਰਮਾਤਮਾ ਵੱਲੋਂ ਜੋ ਲਿਖਿਆ ਹੁੰਦਾ ਉਦਾਂ ਹੀ ਹੁੰਦਾ। ਪਾਣੀ ਆਉਂਦਾ ਹੈ ਤੇ ਬਹੁਤ ਸਾਰਾ ਫਸਲਾਂ ਦਾ ਨੁਕਸਾਨ ਹੁੰਦਾ, ਉੱਥੇ ਇਹਨਾਂ ਇਮਾਰਤਾਂ ਦਾ ਵੀ ਬਹੁਤ ਨੁਕਸਾਨ ਹੋ ਜਾਂਦਾ।
ਹਾਂਜੀ ਸਰ, ਬਹੁਤ ਬਹੁਤ ਸਰ, ਬਹੁਤ ਬਹੁਤ ਜ਼ਿਆਦਾ।
ਬਿਲਕੁਲ। ਅੱਜ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਸਰਕਾਰਾਂ ਜਿਹੜੀਆਂ ਸਮੇਂ ਸਿਰ ਤੇ ਸਾਰ ਲੈਂਦੀਆਂ ਨੇ, ਹੁਣ ਸਰਕਾਰ ਵੱਲੋਂ ਵੀ ਮੁਹਿੰਮ ਚਲਾਈ ਜਾ ਰਹੀ ਆ ਵੀ ਸਰਕਾਰੀ ਇਮਾਰਤਾਂ ਦੀ ਐਮਐਲਏ ਸਾਹਿਬ, ਮੰਤਰੀ ਆਪ ਉਹ ਆਵਣ ਕੇ ਸੇਵਾ ਸਫਾਈ ਕਰ ਰਹੇ ਨੇ।
ਹਾਂਜੀ ਸਰ, ਵੱਧ ਤੋਂ ਵੱਧ ਸਹੂਲਤ ਵੀ ਚਲੋ ਚਾਹੀਦੀ ਹੈ ਸਾਨੂੰ, ਵੱਧ ਤੋਂ ਵੱਧ ਸਹੂਲਤ ਹੋਵੇ, ਸਭ ਕੁਛ ਸਾਨੂੰ ਇੱਥੇ ਚਾਹੀਦਾ ਵਾ, ਲੋੜ ਚਾਹੀਦੀ ਆ। ਗਰੀਬ ਆਦਮੀ ਪਿੰਡ ਗਰੀਬਾਂ ਦਾ ਪਿੰਡ ਵਾ ਇਹ, ਤੇ ਸਭ ਕੁਛ ਚਾਹੀਦਾ ਸਾਨੂੰ ਇੱਥੇ।
ਅ, ਬਿਲਕੁਲ ਤੁਸੀਂ ਤਸਵੀਰਾਂ 'ਚ ਦੇਖ ਰਹੇ ਸੀ, ਅਸੀਂ ਪਿੰਡ ਨੰਗਲ ਸੋਹਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਸਫਾਈ ਮੁਹਿੰਮ ਚੱਲ ਰਹੀ ਹੈ, ਲਗਾਤਾਰ ਸਫਾਈ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਪਿੰਡ ਉਹ ਨੇ ਜਦੋਂ ਸਭ ਤੋਂ ਪਹਿਲਾਂ ਘੋਨੇਵਾਲ ਤੋਂ ਬੰਨ ਟੁੱਟਦਾ ਹੈ ਤੇ ਇਹਨਾਂ ਪਿੰਡਾਂ ਨੂੰ ਪ੍ਰਭਾਵਿਤ ਕਰਦਾ ਹੈ। ਇਹਨਾਂ ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਆਉਂਦਾ ਹੈ ਤੇ ਬਹੁਤ ਸਾਰੀ ਰੇਤ ਗਾਰ ਜਿਹੜੀ ਆ ਇਹਨਾਂ ਘਰਾਂ 'ਚ ਆ ਆ ਜਾਂਦੀ ਹੈ, ਕਿਉਂਕਿ ਲਗਾਤਾਰ ਜਿਹੜੇ ਥੋੜੇ ਦੂਰ ਪਿੰਡ ਹੁੰਦੇ ਨੇ ਉਹਨਾਂ 'ਚ ਕਿਤੇ ਨਾ ਕਿਤੇ ਫਸਲਾਂ ਰਾਹੀਂ ਜਾਂ ਦਰਖਤਾਂ ਰਾਹੀਂ ਥੋੜਾ ਫਸਲਾਂ ਦਾ ਘੱਟ ਜਿਹੜੀ ਗਾਰ ਆਉਂਦੀ ਹੈ, ਪਰ ਇਹ ਜਦੋਂ ਤੁਸੀਂ ਬੰਨ ਟੁੱਟਦਾ ਹੈ ਸਭ ਤੋਂ ਪਹਿਲਾਂ ਗਾਰ ਅਤੇ ਰੇਤ ਦਾ ਪ੍ਰਭਾਵ ਇਹਨਾਂ ਪਿੰਡਾਂ 'ਚ ਪੈਂਦਾ ਹੈ ਤੇ ਬਹੁਤ ਸਾਰਾ ਨੁਕਸਾਨ ਹੋਇਆ। ਪਰ ਉਹਨਾਂ ਵੱਲੋਂ, ਡਾਕਟਰ ਸਾਹਿਬ ਵੱਲੋਂ ਵੀ ਇਹ ਗੱਲ ਕੀਤੀ ਜਾ ਰਹੀ ਸੀਗੀ ਕਿ ਘੱਟ ਤੋਂ ਘੱਟ ਪੰਦਰਾਂ ਦਿਨ ਲੱਗ ਜਾਣੇ ਆ ਇਸ ਨੂੰ ਬਿਲਕੁਲ ਤਿਆਰ ਬਰ ਤਿਆਰ ਹੁੰਦਿਆਂ ਅਤੇ ਕੰਮਕਾਰ ਚਾਲੂ ਹੁੰਦਿਆਂ। ਪਰ ਇਹ ਸਫਾਈ ਕਰਮਚਾਰੀਆਂ ਵੱਲੋਂ ਵੀ ਆਪਣੀ ਸੇਵਾ ਜਿਹੜੀ ਆ ਨਾਲ ਨਾਲ ਡਿਊਟੀ ਨਾਲ ਨਾਲ ਸੇਵਾ ਕੀਤੀ ਜਾ ਰਹੀ ਹੈ, ਆਪਣੇ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਸੇਵਾ ਕੀਤੀ ਜਾ ਰਹੀ ਹੈ ਤੇ ਨਾਲ ਸਰਕਾਰ ਨੂੰ ਜ਼ਰੂਰ ਕੀਤੀ ਗੱਲ ਕੀਤੀ ਜਾ ਰਹੀ ਹੈ ਕਿ ਸਰਕਾਰ ਸਮੇਂ ਸਿਰ ਤੇ ਸਾਰ ਲਵੇ ਅਤੇ ਅਜਿਹੇ ਸਮੇਂ ਤੇ ਨਾਲ ਸਹਿਯੋਗੀ ਬਣ ਕੇ ਜਿਹੜਾ ਸਾਥ ਲਵੇ ਤੇ ਦੁਬਾਰਾ ਤੋਂ ਇਹ ਗਰੀਬ ਪਿੰਡ ਨੇ ਇਹਨਾਂ ਨੂੰ ਅਤੇ ਹਰ ਤਰ੍ਹਾਂ ਦੀ ਜਿਹੜੀ ਆ ਸਰਵਿਸ ਮੁਹੱਈਆ ਹੋ ਸਕੇ ਤੇ ਲੋਕ ਜਿਹੜੇ ਨੇ ਉਹ ਆਉਣ ਵਾਲੀਆਂ ਬਿਮਾਰੀਆਂ ਤੋਂ ਬਚ ਸਕਣ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ Great Punjab TV ਲਈ। ਭਾਰਤ ਪਾਕਿਸਤਾਨ ਸਰਹੱਦ Ajnala ਤੋਂ ਜਗਜੀਤ ਸਿੰਘ ਦੀ ਰਿਪੋਰਟ।